ਦਰਸ਼ਨ ਕਰ ਲਏ, ਬਸ ਹੁਣ ਥੱਲੇ ਨੂੰ ਚਾਲੇ ਪਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਗਈ। ਵਾਪਸੀ ਉਤਰ ਰਹੇ ਆ ਨੀਚੇ ਤੇ ਬਸ ਬੱਦਲਾਂ 'ਚ ਹੀ ਆ, ਬੱਦਲ ਸਾਡੇ ਜਮਾਂ ਵਿੱਚ ਵੱਜਦੇ ਫਿਰਦੇ ਆ। ਬਾਬਾ ਸੁੱਖ ਰੱਖੇ, ਤਿੰਨ ਵਜੇ ਤੱਕ ਗੋਬਿੰਦ ਧਾਮ ਤੱਕ ਪਹੁੰਚਦੇ ਹੋ ਜਾਈਏ। ਉਸ ਤੋਂ ਬਾਅਦ ਤਾਂ ਚਲੋ ਫਿਰ ਕਿਰਪਾ ਹੀ ਆ। ਗਲੇਸ਼ੀਅਰ ਪਾਰ ਕਰਨਾ ਬਹੁਤ ਔਖਾ ਵਾਪਸੀ ਤੇ, ਪੈਰ ਬਹੁਤ ਸਲਿੱਪ ਕਰਦੇ ਆ, ਧਿਆਨ ਨਾਲ। ਪੂਰੇ ਦੋ ਘੰਟੇ ਦੇ ਵਿੱਚ ਉੱਪਰੋਂ ਜਿਹੜਾ ਟਰੈਕ ਕਰਨ ਨੂੰ ਸਾਢੇ ਚਾਰ ਘੰਟੇ ਲੱਗੇ ਸੀ, ਪੂਰੇ ਦੋ ਘੰਟੇ 'ਚ ਸਮਾਪਤ ਕਰਤਾ ਉਰੇ ਆ ਕੇ। ਦੇਖ ਸਕਦੇ ਹੋ ਇੱਥੋਂ ਦੀ ਸ਼੍ਰੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ ਆ। ਬਰਫਾਂ ਪਈਆਂ ਨੇ, ਗਲੇਸ਼ੀਅਰ ਥੋੜੇ ਥੋੜੇ ਪਿਘਲ ਰਹੇ ਨੇ। ਮੌਸਮ ਹਾਲੇ ਵੀ ਮੀਂਹ ਵਾਲਾ, ਦੇਖ ਸਕਦੇ ਹੋ ਕਿਣ ਮਿਣ ਜੀ ਹੋਈ ਜਾਂਦੀ ਆ। ਬਸ ਹੁਣ ਤਾਂ ਪਹੁੰਚ ਗਏ ਨੀਚੇ। ਗੋਬਿੰਦ ਘਾਟ ਤੱਕ ਜਾਣ ਦਾ ਟੀਚਾ ਮਿੱਥਿਆ ਹੋਇਆ ਅੱਜ ਸਿੰਘਾਂ ਨੇ। ਜਦੋਂ ਸਵੇਰੇ ਟਰੈਕ ਸ਼ੁਰੂ ਕੀਤਾ ਸੀ ਉਦੋਂ ਹਨੇਰਾ ਸੀਗਾ, ਤਾਂ ਕਰਕੇ ਦਿਖਿਆ ਨਹੀਂ। ਹੁਣ ਦੇਖੋ ਪਾਣੀ ਦਾ ਫਲੋ ਕਿੱਡਾ ਤੇਜ਼ ਆ। ਆ ਸਾਰਾ ਗਲੇਸ਼ੀਅਰ ਇਹਦਾ ਹੀ ਜਮਾਇਆ ਆ, ਦੇਖ ਸਕਦੇ ਹੋ ਤੁਸੀਂ। ਜਿਹੜੀਆਂ ਚੜਾਈਆਂ ਔਖੀਆਂ ਲੱਗਦੀਆਂ ਸੀ ਉਹ ਦੋ ਘੰਟੇ ਦੇ ਵਿੱਚ ਕੱਢ ਕੇ ਪਰਾਂ ਮਾਰੀਆਂ। ਵਿਊ ਦੇਖੋ ਤੁਸੀਂ, ਇੱਕ ਨੰਬਰ। ਪਹੁੰਚ ਚੁੱਕੇ ਹਾਂ ਵਿਊ ਪੁਆਇੰਟ ਤੇ। ਇਹ ਜਿਹੜਾ ਤੁਸੀਂ ਝਰਨਾ ਮੇਰੇ ਪਿੱਛੇ ਦੇਖ ਰਹੇ ਹੋ, ਜਦੋਂ ਅਸੀਂ ਟਰੈਕ ਸ਼ੁਰੂ ਕੀਤਾ ਸੀ ਉਦੋਂ ਹਨੇਰਾ ਸੀਗਾ, ਤਾਂ ਕਰਕੇ ਦਿਖਿਆ ਨਹੀਂ। ਹੁਣ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਦਾ ਵਿਊ ਦੇਖੋ। ਹਾਂਜੀ, ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਨੀਚੇ ਉਤਰ ਆਏ ਆ ਗੋਬਿੰਦ ਧਾਮ। ਬਹੁਤ ਵਧੀਆ ਦਰਸ਼ਨ ਹੋਏ, ਓਪਨਿੰਗ ਵੀ ਦੇਖ ਲਈ, ਸਾਰਾ ਕੁਝ ਦੇਖ ਲਿਆ, ਮਹਾਰਾਜ ਦਾ ਸਰੂਪ, ਬੜਾ ਵਧੀਆ ਸਾਡੇ ਦਰਸ਼ਨ ਹੋਏ। ਉਸ ਤੋਂ ਬਾਅਦ ਹੁਣ ਅਸੀਂ ਪਹੁੰਚੇ ਹਾਂ ਗੋਬਿੰਦ ਧਾਮ। ਬਸ ਇੱਥੇ ਮਾੜਾ ਮੋਟਾ ਕੁਝ ਖਾਂਦੇ ਪੀਂਦੇ ਹਾਂ ਤੇ ਮੇਨ ਟੀਚਾ ਸਾਡਾ ਗੋਬਿੰਦ ਘਾਟ ਉਤਰਨ ਦਾ ਵਾ, ਮੇਨ ਅੱਜ ਉੱਥੇ ਪਹੁੰਚਣਾ। ਤੇ ਆਲੇ ਦੁਆਲੇ ਦਾ ਵਿਊ ਤੁਸੀਂ ਦੇਖ ਸਕਦੇ ਹੋ, ਸ਼ਾਨਦਾਰ ਝਾਕਾ ਬਾਕਾ ਵੱਜਦਾ ਇੱਥੋਂ। ਜਿਵੇਂ ਤੁਸੀਂ ਦੇਖ ਲਓ, ਉਹ ਵਾਟਰਫਾਲ ਦਾ ਜਿਹੜਾ ਸਾਰਾ ਪਾਣੀ ਆ ਦਰਿਆ ਬਣ ਕੇ ਇੱਧਰੋਂ ਨਿਕਲਦਾ। ਮੀਂਹ ਹਲੇ ਵੀ ਪਈ ਜਾ ਰਿਹਾ ਉਰੇ।
ਸਵੇਰ ਦਾ ਹੀ ਪਈ ਜਾਂਦਾ।
ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ ਤੇ ਪਾਣੀ ਸਾਫ਼ ਦੇਖੋ ਕਿੰਨਾ। ਜੂਨ ਜੁਲਾਈ ਤੋਂ ਬਾਅਦ ਆਹੀ ਪਾਣੀ ਮਿੱਟੀ ਰੰਗਾ ਹੋ ਜਾਣਾ, ਕਿਉਂਕਿ ਪਹਾੜਾਂ ਦੇ ਵਿੱਚੋਂ ਮਿੱਟੀ ਖੁਰਨ ਲੱਗ ਜਾਂਦੀ ਆ ਉਸ ਵਕਤ ਜਦੋਂ ਮੀਂਹ ਪੈਂਦੇ ਆ।
ਝੂਠ ਬੋਲਦਾ ਹੈ।
ਚੜਾਈਆਂ ਚੜ੍ਹਦੇ ਤੇ ਉਤਰਦੇ ਹੋਏ ਕੁਛ ਵੀ ਨਹੀਂ ਖਾਧਾ ਸੀ, ਵੱਧ ਤੋਂ ਵੱਧ ਪਾਣੀ ਹੀ ਪੀਤਾ ਵਾ। ਪਤਾ ਨਹੀਂ ਰੱਬ ਨੇ ਦਰਸ਼ਨ ਤਾਂ ਵਧੀਆ ਕਰਾਏ, ਪਰ ਆਹ ਬੰਦਾ ਸਾਡਾ ਭੁੱਖਾ ਮਰਿਆ ਪਿਆ ਇਸ ਟਾਈਮ।
ਬਹੁਤ ਜ਼ਿਆਦਾ ਭੁੱਖ।
ਮੈਨੂੰ ਗਾਲਾਂ ਕੱਢੀ ਜਾਂਦਾ ਵਾ, ਦੱਸ ਮੈਂ ਕੀ ਕੀਤਾ। ਸਾਡਾ ਜਿਹੜਾ ਮੇਨ ਕੈਸ਼ੀਅਰ ਬੰਦਾ ਉਹ ਪਿੱਛੇ ਰਹਿ ਗਿਆ।
ਪਤਾ ਤੇ ਹੀ ਆਉਂਦਾ।
ਟਰੈਕ ਕਰਦੇ ਸਮੇਂ ਬਸ ਇਹ ਚੀਜ਼ਾਂ ਦਾ ਖਿਆਲ ਰੱਖੋ ਵੀ ਪਾਣੀ ਵੱਧ ਤੋਂ ਵੱਧ ਪੀਓ, ਤੇ ਕਿਉਂਕਿ ਉੱਪਰ ਜਾਂਦੇ ਜਾਂਦੇ ਆਕਸੀਜਨ ਲੈਵਲ ਬਹੁਤ ਘੱਟ ਜਾਂਦਾ, ਐਲਟੀਟਿਊਡ ਬਹੁਤ ਉੱਪਰ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਉੱਪਰ ਜਾ ਕੇ ਸਿਰਫ ਖਿਚੜੀ ਤੇ ਚਾਹ ਦਾ ਲੰਗਰ ਹੁੰਦਾ ਵਾ, ਤੇ ਉਹ ਅਸੀਂ ਛਕ ਲਿਆ ਸੀਗਾ।
ਇਹ ਮੇਰੇ ਮੂਹਰੇ ਬੈਠਾ ਸੀ।
ਇਸ ਵਾਰ ਉਹ ਸੀਗੇ ਉਹ ਜਿਹੜੇ ਆਪਾਂ ਬਚਪਨ 'ਚ ਨਹੀਂ ਖਾਂਦੇ ਹੁੰਦੇ ਸੀਗੇ ਪਾਪੜ, ਉਹ ਜਿਹੜੇ ਉਂਗਲਾਂ 'ਚ ਪਾ ਕੇ ਖਾਂਦੇ ਸੀ, ਉਹ ਸੀਗੇ ਨਾਲ ਚਾਹ ਦੇ, ਉਹ ਖਾਧਾ ਤੇ ਫਿਰ ਥੱਲੇ ਨੂੰ ਉਤਰੇ ਆਏ।
ਪਾਪੜ ਜੇ
ਆ ਭਾਜੀ ਨੂੰ ਹਲੇ ਵੀ ਇੰਨੀ ਭੁੱਖ ਲੱਗੀ ਆ ਤੇ ਤੇ ਉਹ ਭੁੱਖ ਤਾਂ ਲੱਗਣੀ ਆ ਵੈਸੇ।
ਦੋ ਤਾਂ ਖਾਧੇ ਆ।
ਤੇ ਹੁਣ ਅਸੀਂ ਬਸ ਸਾਹਮਣੇ ਆ ਗਿਆ ਗੋਬਿੰਦ ਧਾਮ, ਬਸ ਪਹੁੰਚਦੇ ਆ, ਕਰਦੇ ਆ ਦਰਸ਼ਨ ਮੇਲੇ ਤੇ ਪਾਉਂਦੇ ਆ ਚਾਲੇ ਗੋਬਿੰਦ ਘਾਟ ਵੱਲ ਨੂੰ। ਪਹੁੰਚ ਚੁੱਕੇ ਆ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ। ਯਾਤਰਾ ਹੋ ਗਈ ਸਫਲ। ਬਸ ਘਾਟ ਤੇ ਉਤਰਦੇ ਆ ਤੇ ਫਿਰ ਤੁਹਾਨੂੰ ਨਾਲ ਮਿਲਦੇ ਆ। ਵਾਪਸੀ ਨੂੰ ਚਾਲੇ ਪਾਤੇ ਗੋਬਿੰਦ ਘਾਟ ਵੱਲ। ਆਖਰੀ ਵਾਰ ਦਾ ਝਾਕਾ ਵਾਕਾ ਦੇਖ ਲਓ ਤੁਸੀਂ ਹੈਲੀਪੈਡ ਦਾ।
बैठ जाओ, थक जाओगे बैठने के लिए।
ਦੇਖੋ ਹੁਣ ਤੁਹਾਨੂੰ ਸਿੱਧਾ ਥੱਲੇ ਜਾ ਕੇ ਮਿਲਾਂਗੇ, ਕਿਉਂਕਿ ਰਸਤੇ ਦੇ ਵਿੱਚ ਹਨੇਰਾ ਹੋ ਜਾਣਾ ਵਾ ਆਪਾਂ ਨੂੰ ਉਤਰਦੇ ਉਤਰਦੇ। ਆ ਜਿਹੜਾ ਤੁਸੀਂ ਹੈਲੀਕਾਪਟਰ ਦੇਖ ਰਹੇ ਹੋ, ਇਹਦਾ ਪਚਵੰਜਾ ਸੌ ਤੋਂ ਛੇ ਹਜ਼ਾਰ ਖਰਚਾ ਵਾ ਇੱਕ ਸਾਈਡ ਦਾ। ਜਿਵੇਂ ਆਪਾਂ ਕੋਈ ਵੀ ਟਰੈਕ ਕਰਦੇ ਆ, ਆਪਾਂ ਨੂੰ ਬੂਟ ਤੇ ਆਪਣੇ ਕੱਪੜੇ ਕੰਫਰਟੇਬਲ ਪਾਣੇ ਚਾਹੀਦੇ ਆ, ਕਿਉਂਕਿ ਕਈ ਵਾਰ ਬੂਟ ਟਾਈਟ ਹੋਣ ਕਰਕੇ ਜਦੋਂ ਆਪਾਂ ਉਤਰਦੇ ਆ ਪੈਰਾਂ ਦੇ ਨੋਹਾਂ ਤੇ ਬਹੁਤ ਜ਼ੋਰ ਪੈਂਦਾ ਤੇ ਗੋਡਿਆਂ ਤੇ ਖਾਸ ਕਰ। ਤੇ ਉਤਰਨ ਵਕਤ ਆਪਣਾ ਜ਼ਿਆਦਾ ਜ਼ੋਰ ਲੱਗਦਾ ਸਿਰਫ ਪੈਰਾਂ ਦਾ ਤੇ ਗੋ- ਆਪਣਾ ਗੋਡਿਆਂ ਦਾ। ਤੇ ਜਦੋਂ ਆਪਾਂ ਚੜ੍ਹਾਈ ਕਰਦੇ ਆ ਉਦੋਂ ਆਪਣਾ ਸਾਰਾ ਸਰੀਰ ਦਾ ਜ਼ੋਰ ਲੱਗਦਾ। ਤੇ ਪਾਣੀ ਵੱਧ ਤੋਂ ਵੱਧ ਪੀਓ, ਕਿਉਂਕਿ ਇਹਨਾਂ ਨਾਲ ਆਕਸੀਜਨ ਲੈਵਲ ਸੈੱਟ ਰਹਿੰਦਾ ਆਪਣਾ, ਕਿਉਂਕਿ ਹਾਈ ਐਲਟੀਟਿਊਡ ਤੇ ਆਪਣੇ ਤੋਂ ਫਿਰ ਬੋਲਿਆ ਵੀ ਨਹੀਂ ਜਾਂਦਾ। ਨਾਲੇ ਨੱਕ ਨਾਲ ਸਾਹ ਲੈਣਾ ਚਾਹੀਦਾ, ਜੇ ਆਪਾਂ ਮੂੰਹ ਨਾਲ ਸਾਹ ਲੈਂਦੇ ਹਾਂ ਫਿਰ ਵੱਧ ਔਖਾ ਹੁੰਦਾ ਵਾ। ਨਾਲੇ ਸਾਹ ਹਮੇਸ਼ਾ ਖੜ ਕੇ ਲੈਣਾ ਚਾਹੀਦਾ, ਜਦੋਂ ਆਪਾਂ ਬਹਿੰਦੇ ਹਾਂ ਆਪਣੇ ਗੋਡਿਆਂ ਤੇ ਉਦੋਂ ਸਭ ਤੋਂ ਵੱਧ ਜ਼ਿਆਦਾ ਅਸਰ ਪੈਂਦਾ ਵਾ। ਧੰਨਵਾਦ। ਆ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਨਵਾਂ ਪੁਲ ਆ। ਜਦੋਂ ਅਸੀਂ ਗਏ ਸੀ ਉਦੋਂ ਨੀਚੇ ਵਾਲੇ ਪੁਲ ਤੋਂ ਗਏ ਸੀ, ਜਿਹੜਾ ਇਹਦੇ ਨੀਚੇ ਆ, ਦੇਖ ਸਕਦੇ ਹੋ ਤੁਸੀਂ। ਇਹ ਉਹੀ ਅੱਗੇ ਨਾਲ ਦੀ।
ਦੇਖ ਸਕਦੇ ਹੋ ਹਨੇਰਾ ਹੋ ਗਿਆ ਥੱਲੇ ਉਤਰਦੇ ਉਤਰਦੇ। ਆ ਘੋੜੇ ਖੱਚਰ ਵਾਲੇ ਵੀ ਪਹੁੰਚੀ ਜਾਂਦੇ ਆ ਥੱਲੇ, ਬਸ ਰਹਿ ਗਿਆ ਇੱਥੋਂ ਅੱਧਾ ਕੁ ਕਿਲੋਮੀਟਰ, ਪਹੁੰਚਦੇ ਆ ਪੁਲਨਾ ਗਾਉਂ ਤੇ ਤੁਹਾਨੂੰ ਮਿਲਦੇ ਆ ਫਿਰ। ਆ ਬਾਈ ਹੁਣੀ ਫਤਿਹਗੜ੍ਹ ਸਾਹਿਬ ਤੋਂ ਅੱਜ ਮੈਨੂੰ ਮਿਲੇ ਸਫ਼ਰ ਕਰਦੇ ਕਰਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਇੱਧਰ ਆ ਵੀਰਾ, ਤੇ ਇਹ ਵੀਰੇ ਹੁਣੀ ਆਪਣੇ ਹੁਣ ਪੱਕੇ ਮਿੱਤਰ ਬਣ ਗਏ ਆ।
ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਜਦੋਂ ਵੀ ਫਤਿਹਗੜ੍ਹ ਸਾਹਿਬ ਜਾਇਆ ਕਰਾਂਗੇ ਆ ਬਾਈ ਉਹਨਾਂ ਕੋਲ ਹੀ ਰੁਕਿਆ ਕਰਨਾ।
ਹਾਂਜੀ, ਜਦੋਂ ਅਸੀਂ ਲੁਧਿਆਣੇ ਜਾਵਾਂਗੇ ਤਾਂ ਬਾਈਆਂ ਕੋਲ ਰੁਕੇ ਕਰਨਾ।
ਜ਼ਰੂਰ ਜ਼ਰੂਰ ਵੀਰੇ। ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਉਤਰਾਈਆਂ ਚੜਾਈਆਂ ਸਭ ਦੇਖ ਲਈਆਂ, ਹੁਣ ਦਰਸ਼ਨ ਕਰਦੇ ਹਾਂ ਤੇ ਸਵੇਰੇ ਪਾਵਾਂਗੇ ਚਾਲੇ। ਕਿਆ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੇ ਪਹੁੰਚ ਚੁੱਕੇ ਹਾਂ ਹੋਟਲ ਦੇ ਵਿੱਚ। ਅੱਜ ਦਾ ਦਿਨ ਹੁੰਦਾ ਇੱਥੇ ਖਤਮ, ਮਤਲਬ ਅੱਜ ਦਾ ਵਲੋਗ ਹੁੰਦਾ ਇੱਥੇ ਖਤਮ। ਮਿਲਦੇ ਆ ਤੁਹਾਨੂੰ ਕਿਸੇ ਦਿਨ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਨਾਲ। ਸਤਿ ਸ੍ਰੀ ਅਕਾਲ।